ਬਾਈ, 5 ਤਰੀਕ ਨੂੰ ਜਾਣ ਦਾ ਐਲਾਨ ਕੀਤਾ।
5 ਨੂੰ ਭਗਵੰਤ ਸਿੰਘ ਮਾਨ ਦੇ ਘਰੇ ਜਾਣਾ, ਪੁੱਛਣਾ ਵੀ ਭਾਨਾ ਚੈਨੀਆਂ ਖੋਹੰਦਾ, ਭਾਨਾ ਫਿਰੌਤੀਆਂ ਮੰਗਦਾ, ਤੂੰ ਭਾਨੇ ਨੂੰ ਨੰਗਾ ਕਰਕੇ ਕਟਾ ਰਿਹਾ, ਜਲੀਲ ਕਰ ਰਿਹਾ, ਇਹ ਪੁੱਛਣ ਜਾਣਾ। ਨਾਲ ਦੀ ਨਾਲ ਅਗਲਾ ਐਕਸ਼ਨ ਉੱਥੋਂ ਦੇਵਾਂਗੇ।
ਕੀ ਲੱਗਦਾ ਦੇ ਇਕੱਠ ਨੂੰ ਕਿਵੇਂ ਦੇਖਦੇ ਹੋ ਵੀ ਭਾਨਾ ਸਿੱਧੂ ਛੱਡ ਸਕਦੇ ਨੇ?
ਨਹੀਂ, ਦੇਖੋ ਇਹ ਪਿਆਰ ਆ ਲੋਕਾਂ ਦਾ। ਜੇ ਆਈਂ ਸਾਡੇ ਅੱਗੇ ਲੜਨ ਵਾਲੇ ਲੋਕਾਂ ਨੇ ਖੜਦੇ ਰਹੇ ਤਾਂ ਪੰਜਾਬ ਜ਼ਰੂਰ ਲੀਹ ਤੇ ਆਊਗਾ। ਪਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਬਾਈ ਸ਼ਾਂਤਮਈ ਰਹੋ, ਜਾਬਤੇ 'ਚ ਰਹੋ, ਇਹ ਭੜਕਾਉਣਗੇ ਸੋਨੂੰ।
ਠੀਕ ਹੈ। ਸੋ ਦੇਖ ਸਕਦੇ ਹੋ ਜੋ ਤਸਵੀਰਾਂ ਨੇ ਇਸ ਵਕਤ ਆਉਣ ਵਾਲੀ 5 ਤਰੀਕ ਨੂੰ ਜੋ ਕਿ ਭਗਵੰਤ ਮਾਨ ਜਿੱਥੇ ਰਿਹਾਇਸ਼ ਹੈ ਸੰਗਰੂਰ ਵਿੱਚ ਜਾਣ ਦਾ ਐਲਾਨ ਕੀਤਾ ਤੇ ਉਸ ਤੋਂ ਬਾਅਦ ਲੱਖਾ ਸਿੰਘ ਸਿਧਾਣਾ ਜੋ ਕਿ ਸਾਹਮਣੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜੇ ਸਮਰਥਕ ਨੇ ਅੱਜ ਭਾਨੇ ਸਿੱਧੂ ਦੇ ਪਿੰਡ ਪਹੁੰਚੇ ਨੇ ਕੋਟ ਦੁੰਨੇ ਦੇ ਵਿੱਚ। ਬਾਈ, 5 ਤਰੀਕ ਨੂੰ ਜਾਣ ਦਾ ਐਲਾਨ ਕੀਤਾ।
5 ਨੂੰ ਭਗਵੰਤ ਸਿੰਘ ਮਾਨ ਦੇ ਘਰੇ ਜਾਣਾ, ਪੁੱਛਣਾ ਵੀ ਭਾਨਾ ਚੈਨੀਆਂ ਖੋਹੰਦਾ, ਭਾਨਾ ਫਿਰੌਤੀਆਂ ਮੰਗਦਾ, ਤੂੰ ਭਾਨੇ ਨੂੰ ਨੰਗਾ ਕਰਕੇ ਕਟਾ ਰਿਹਾ, ਜਲੀਲ ਕਰ ਰਿਹਾ, ਇਹ ਪੁੱਛਣ ਜਾਣਾ। ਨਾਲ ਦੀ ਨਾਲ ਅਗਲਾ ਐਕਸ਼ਨ ਉੱਥੋਂ ਦੇਵਾਂਗੇ।
ਕੀ ਲੱਗਦਾ ਵੀ ਇਸ ਦੇ ਇਕੱਠ ਨੂੰ ਕਿਵੇਂ ਦੇਖਦੇ ਹੋ ਵੀ ਭਾਨਾ ਸਿੱਧੂ ਛੱਡ ਸਕਦੇ ਨੇ?
ਨਹੀਂ, ਦੇਖੋ ਇਹ ਪਿਆਰ ਆ ਲੋਕਾਂ ਦਾ। ਜੇ ਆਈਂ ਸਾਡੇ ਅੱਗੇ ਲੜਨ ਵਾਲੇ ਲੋਕਾਂ ਨੇ ਖੜਦੇ ਰਹੇ ਤਾਂ ਪੰਜਾਬ ਜ਼ਰੂਰ ਲੀਹ ਤੇ ਆਊਗਾ। ਪਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਬਾਈ ਸ਼ਾਂਤਮਈ ਰਹੋ, ਜਾਬਤੇ 'ਚ ਰਹੋ, ਇਹ ਭੜਕਾਉਣਗੇ ਸੋਨੂੰ।
ਠੀਕ ਹੈ। ਸੋ ਦੇਖ ਸਕਦੇ ਹੋ ਲੱਖਾ ਸਿੰਘ ਸਿਧਾਣਾ ਵੱਲੋਂ ਐਲਾਨ ਕਰ ਦਿੱਤਾ ਗਿਆ ਆਉਣ ਵਾਲੀ 5 ਤਰੀਕ ਦੇ ਇਕੱਠ ਨੂੰ ਕਿਵੇਂ ਦੇਖਦੇ ਹੋ ਵੀ ਭਾਨਾ ਸਿੱਧੂ ਛੱਡ ਸਕਦੇ ਨੇ?
ਨਹੀਂ, ਦੇਖੋ ਇਹ ਪਿਆਰ ਆ ਲੋਕਾਂ ਦਾ। ਜੇ ਆਈਂ ਸਾਡੇ ਅੱਗੇ ਲੜਨ ਵਾਲੇ ਲੋਕਾਂ ਨੇ ਖੜਦੇ ਰਹੇ ਤਾਂ ਪੰਜਾਬ ਜ਼ਰੂਰ ਲੀਹ ਤੇ ਆਊਗਾ। ਪਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਬਾਈ ਸ਼ਾਂਤਮਈ ਰਹੋ, ਜਾਬਤੇ 'ਚ ਰਹੋ, ਇਹ ਭੜਕਾਉਣਗੇ ਸੋਨੂੰ।
ਠੀਕ ਹੈ। ਸੋ ਦੇਖ ਦੇ ਇਕੱਠ ਨੂੰ ਕਿਵੇਂ ਦੇਖਦੇ ਹੋ ਵੀ ਭਾਨਾ ਸਿੱਧੂ ਛੱਡ ਸਕਦੇ ਨੇ?
ਨਹੀਂ, ਦੇਖੋ ਇਹ ਪਿਆਰ ਆ ਲੋਕਾਂ ਦਾ। ਜੇ ਆਈਂ ਸਾਡੇ ਅੱਗੇ ਲੜਨ ਵਾਲੇ ਲੋਕਾਂ ਨੇ ਖੜਦੇ ਰਹੇ ਤਾਂ ਪੰਜਾਬ ਜ਼ਰੂਰ ਲੀਹ ਤੇ ਆਊਗਾ। ਪਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਬਾਈ ਸ਼ਾਂਤਮਈ ਰਹੋ, ਜਾਬਤੇ 'ਚ ਰਹੋ, ਇਹ ਭੜਕਾਉਣਗੇ ਸੋਨੂੰ।
ਠੀਕ ਹੈ। ਸੋ ਦੇਖ ਦੇ ਇਕੱਠ ਨੂੰ ਕਿਵੇਂ ਦੇਖਦੇ ਹੋ ਵੀ ਭਾਨਾ ਸਿੱਧੂ ਛੱਡ ਸਕਦੇ ਨੇ?
ਨਹੀਂ, ਦੇਖੋ ਇਹ ਪਿਆਰ ਆ ਲੋਕਾਂ ਦਾ। ਜੇ ਆਈਂ ਸਾਡੇ ਅੱਗੇ ਲੜਨ ਵਾਲੇ ਲੋਕਾਂ ਨੇ ਖੜਦੇ ਰਹੇ ਤਾਂ ਪੰਜਾਬ ਜ਼ਰੂਰ ਲੀਹ ਤੇ ਆਊਗਾ। ਪਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਬਾਈ ਸ਼ਾਂਤਮਈ ਰਹੋ, ਜਾਬਤੇ 'ਚ ਰਹੋ, ਇਹ ਭੜਕਾਉਣਗੇ ਸੋਨੂੰ।
ਠੀਕ ਹੈ। ਸੋ ਦੇਖ ਦੇ ਇਕੱਠ ਨੂੰ ਕਿਵੇਂ ਦੇਖਦੇ ਹੋ ਵੀ ਭਾਨਾ ਸਿੱਧੂ ਛੱਡ ਸਕਦੇ ਨੇ?
ਨਹੀਂ, ਦੇਖੋ ਇਹ ਪਿਆਰ ਆ ਲੋਕਾਂ ਦਾ। ਜੇ ਆਈਂ ਸਾਡੇ ਅੱਗੇ ਲੜਨ ਵਾਲੇ ਲੋਕਾਂ ਨੇ ਖੜਦੇ ਰਹੇ ਤਾਂ ਪੰਜਾਬ ਜ਼ਰੂਰ ਲੀਹ ਤੇ ਆਊਗਾ। ਪਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਬਾਈ ਸ਼ਾਂਤਮਈ ਰਹੋ, ਜਾਬਤੇ 'ਚ ਰਹੋ, ਇਹ ਭੜਕਾਉਣਗੇ ਸੋਨੂੰ।
ਠੀਕ ਹੈ। ਸੋ ਦੇਖ ਦੇ ਇਕੱਠ ਨੂੰ ਕਿਵੇਂ ਦੇਖਦੇ ਹੋ ਵੀ ਭਾਨਾ ਸਿੱਧੂ ਛੱਡ ਸਕਦੇ ਨੇ?
ਨਹੀਂ, ਦੇਖੋ ਇਹ ਪਿਆਰ ਆ ਲੋਕਾਂ ਦਾ। ਜੇ ਆਈਂ ਸਾਡੇ ਅੱਗੇ ਲੜਨ ਵਾਲੇ ਲੋਕਾਂ ਨੇ ਖੜਦੇ ਰਹੇ ਤਾਂ ਪੰਜਾਬ ਜ਼ਰੂਰ ਲੀਹ ਤੇ ਆਊਗਾ। ਪਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਬਾਈ ਸ਼ਾਂਤਮਈ ਰਹੋ, ਜਾਬਤੇ 'ਚ ਰਹੋ, ਇਹ ਭੜਕਾਉਣਗੇ ਸੋਨੂੰ।
ਸੋ ਦੇਖਦੇ ਇਕੱਠ ਨੂੰ ਕਿਵੇਂ ਦੇਖਦੇ ਵੀ ਭਾਨਾ ਸਿੱਧੂ ਛੱਡ ਸਕਦੇ ਨੇ?
ਨਹੀਂ, ਦੇਖੋ ਇਹ ਪਿਆਰ ਆ ਲੋਕਾਂ ਦਾ। ਜੇ ਆਈ ਸਾਡੇ ਅੱਗੇ ਲੜਨ ਵਾਲੇ ਲੋਕਾਂ ਨੇ ਖੜਦੇ ਰਹੇ ਤਾਂ ਪੰਜਾਬ ਜ਼ਰੂਰ ਲੀਹ ਤੇ ਆਊਗਾ। ਪਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਭਾਈ ਸ਼ਾਂਤਮਈ ਰਹੋ, ਜਾਬਤੇ 'ਚ ਰਹੋ, ਇਹ ਭੜਕਾਉਣਗੇ ਸੋਨੂੰ।
ਸੋ ਦੇਖ ਬਾਈ, 5 ਤਰੀਕ ਨੂੰ ਜਾਣ ਦਾ ਐਲਾਨ ਕੀਤਾ।
5 ਨੂੰ ਭਗਵੰਤ ਸਿੰਘ ਮਾਨ ਦੇ ਘਰੇ ਜਾਣਾ, ਪੁੱਛਣਾ ਵੀ ਭਾਨਾ ਚੈਨੀਆਂ ਖੋਹੰਦਾ, ਭਾਨਾ ਫਰੌਤੀਆਂ ਮੰਗਦਾ, ਤੂੰ ਭਾਨੇ ਨੂੰ ਨੰਗਾ ਕਰਕੇ ਕਟਾ ਰਿਹਾ, ਜਲੀਲ ਕਰ ਰਿਹਾ, ਇਹ ਪੁੱਛਣ ਜਾਣਾ। ਨਾਲ ਦੀ ਨਾਲ ਅਗਲਾ ਐਕਸ਼ਨ ਉੱਥੋਂ ਦੇਵਾਂਗੇ।
ਕੀ ਲੱਗਦਾ ਦੇ ਇਕੱਠ ਨੂੰ ਕਿਵੇਂ ਦੇਖਦੇ ਵੀ ਭਾਨਾ ਸਿੱਧੂ ਛੱਡ ਸਕਦੇ ਨੇ?
ਨਹੀਂ, ਦੇਖੋ ਇਹ ਪਿਆਰ ਆ ਲੋਕਾਂ ਦਾ। ਜੇ ਆਈ ਸਾਡੇ ਅੱਗੇ ਲੜਨ ਵਾਲੇ ਲੋਕਾਂ ਨੇ ਖੜਦੇ ਰਹੇ ਤਾਂ ਪੰਜਾਬ ਜ਼ਰੂਰ ਲੀਹ ਤੇ ਆਊਗਾ। ਪਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਭਾਈ ਸ਼ਾਂਤਮਈ ਰਹੋ, ਜਾਬਤੇ 'ਚ ਰਹੋ, ਇਹ ਭੜਕਾਉਣਗੇ ਸੋਨੂੰ।
ਸੋ ਦੇਖ ਸਕਦੇ ਹੋ ਜੋ ਤਸਵੀਰਾਂ ਨੇ ਇਸ ਵਕਤ ਆਉਣ ਵਾਲੀ 5 ਤਰੀਕ ਨੂੰ ਜੋ ਕਿ ਭਗਵੰਤ ਮਾਨ ਜਿੱਥੇ ਰਿਹਾਇਸ਼ ਹੈ ਸੰਗਰੂਰ ਵਿੱਚ ਜਾਣ ਦਾ ਐਲਾਨ ਕੀਤਾ ਤੇ ਉਸ ਤੋਂ ਬਾਅਦ ਲੱਖਾ ਸਿੰਘ ਸਿਧਾਣਾ ਜੋ ਕਿ ਸਾਹਮਣੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜੇ ਸਮਰਥਕ ਨੇ ਅੱਜ ਭਾਨੇ ਸਿੱਧੂ ਦੇ ਪਿੰਡ ਪਹੁੰਚੇ ਨੇ ਕੋਟ ਦੁੰਨੇ ਦੇ ਵਿੱਚ। ਬਾਈ, 5 ਤਰੀਕ ਨੂੰ ਜਾਣ ਦਾ ਐਲਾਨ ਕੀਤਾ।
5 ਨੂੰ ਭਗਵੰਤ ਸਿੰਘ ਮਾਨ ਦੇ ਘਰੇ ਜਾਣਾ, ਪੁੱਛਣਾ ਵੀ ਭਾਨਾ ਚੈਨੀਆਂ ਖੋਹੰਦਾ, ਭਾਨਾ ਫਰੌਤੀਆਂ ਮੰਗਦਾ, ਤੂੰ ਭਾਨੇ ਨੂੰ ਨੰਗਾ ਕਰਕੇ ਕਟਾ ਰਿਹਾ, ਜਲੀਲ ਕਰ ਰਿਹਾ, ਇਹ ਪੁੱਛਣ ਜਾਣਾ। ਨਾਲ ਦੀ ਨਾਲ ਅਗਲਾ ਐਕਸ਼ਨ ਉੱਥੋਂ ਦੇਵਾਂਗੇ।
ਕੀ ਲੱਗਦਾ ਵੀ ਇਸ ਦੇ ਇਕੱਠ ਨੂੰ ਕਿਵੇਂ ਦੇਖਦੇ ਵੀ ਭਾਨਾ ਸਿੱਧੂ ਛੱਡ ਸਕਦੇ ਨੇ?
ਨਹੀਂ, ਦੇਖੋ ਇਹ ਪਿਆਰ ਆ ਲੋਕਾਂ ਦਾ। ਜੇ ਆਈ ਸਾਡੇ ਅੱਗੇ ਲੜਨ ਵਾਲੇ ਲੋਕਾਂ ਨੇ ਖੜਦੇ ਰਹੇ ਤਾਂ ਪੰਜਾਬ ਜ਼ਰੂਰ ਲੀਹ ਤੇ ਆਊਗਾ। ਪਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਭਾਈ ਸ਼ਾਂਤਮਈ ਰਹੋ, ਜਾਬਤੇ 'ਚ ਰਹੋ, ਇਹ ਭੜਕਾਉਣਗੇ ਸੋਨੂੰ।
ਸੋ ਦੇਖ ਸਕਦੇ ਹੋ ਲੱਖਾ ਸਿੰਘ ਸਿਧਾਣਾ ਵੱਲੋਂ ਐਲਾਨ ਕਰ ਦਿੱਤਾ ਗਿਆ ਆਉਣ ਵਾਲੀ 5 ਤਰੀਕ ਦੇ ਇਕੱਠ ਨੂੰ ਕਿਵੇਂ ਦੇਖਦੇ ਵੀ ਭਾਨਾ ਸਿੱਧੂ ਛੱਡ ਸਕਦੇ ਨੇ?
ਨਹੀਂ, ਦੇਖੋ ਇਹ ਪਿਆਰ ਆ ਲੋਕਾਂ ਦਾ। ਜੇ ਆਈ ਸਾਡੇ ਅੱਗੇ ਲੜਨ ਵਾਲੇ ਲੋਕਾਂ ਨੇ ਖੜਦੇ ਰਹੇ ਤਾਂ ਪੰਜਾਬ ਜ਼ਰੂਰ ਲੀਹ ਤੇ ਆਊਗਾ। ਪਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਭਾਈ ਸ਼ਾਂਤਮਈ ਰਹੋ, ਜਾਬਤੇ 'ਚ ਰਹੋ, ਇਹ ਭੜਕਾਉਣਗੇ ਸੋਨੂੰ।
ਸੋ ਦੇਖਦੇ ਇਕੱਠ ਨੂੰ ਕਿਵੇਂ ਦੇਖਦੇ ਵੀ ਭਾਨਾ ਸਿੱਧੂ ਛੱਡ ਸਕਦੇ ਨੇ?
ਨਹੀਂ, ਦੇਖੋ ਇਹ ਪਿਆਰ ਆ ਲੋਕਾਂ ਦਾ। ਜੇ ਆਈ ਸਾਡੇ ਅੱਗੇ ਲੜਨ ਵਾਲੇ ਲੋਕਾਂ ਨੇ ਖੜਦੇ ਰਹੇ ਤਾਂ ਪੰਜਾਬ ਜ਼ਰੂਰ ਲੀਹ ਤੇ ਆਊਗਾ। ਪਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਭਾਈ ਸ਼ਾਂਤਮਈ ਰਹੋ, ਜਾਬਤੇ 'ਚ ਰਹੋ, ਇਹ ਭੜਕਾਉਣਗੇ ਸੋਨੂੰ।
ਸੋ ਦੇਖਦੇ ਇਕੱਠ ਨੂੰ ਕਿਵੇਂ ਦੇਖਦੇ ਵੀ ਭਾਨਾ ਸਿੱਧੂ ਛੱਡ ਸਕਦੇ ਨੇ?
ਨਹੀਂ, ਦੇਖੋ ਇਹ ਪਿਆਰ ਆ ਲੋਕਾਂ ਦਾ। ਜੇ ਆਈ ਸਾਡੇ ਅੱਗੇ ਲੜਨ ਵਾਲੇ ਲੋਕਾਂ ਨੇ ਖੜਦੇ ਰਹੇ ਤਾਂ ਪੰਜਾਬ ਜ਼ਰੂਰ ਲੀਹ ਤੇ ਆਊਗਾ। ਪਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਭਾਈ ਸ਼ਾਂਤਮਈ ਰਹੋ, ਜਾਬਤੇ 'ਚ ਰਹੋ, ਇਹ ਭੜਕਾਉਣਗੇ ਸੋਨੂੰ।
ਸੋ ਦੇਖਦੇ ਇਕੱਠ ਨੂੰ ਕਿਵੇਂ ਦੇਖਦੇ ਵੀ ਭਾਨਾ ਸਿੱਧੂ ਛੱਡ ਸਕਦੇ ਨੇ?
ਨਹੀਂ, ਦੇਖੋ ਇਹ ਪਿਆਰ ਆ ਲੋਕਾਂ ਦਾ। ਜੇ ਆਈ ਸਾਡੇ ਅੱਗੇ ਲੜਨ ਵਾਲੇ ਲੋਕਾਂ ਨੇ ਖੜਦੇ ਰਹੇ ਤਾਂ ਪੰਜਾਬ ਜ਼ਰੂਰ ਲੀਹ ਤੇ ਆਊਗਾ। ਪਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਬਾਈ ਸ਼ਾਂਤਮਈ ਰਹੋ, ਜਾਬਤੇ 'ਚ ਰਹੋ, ਇਹ ਭੜਕਾਉਣਗੇ ਸੋਨੂੰ।
ਸੋ ਦੇਖਦੇ ਇਕੱਠ ਨੂੰ ਕਿਵੇਂ ਦੇਖਦੇ ਵੀ ਭਾਨਾ ਸਿੱਧੂ ਛੱਡ ਸਕਦੇ ਨੇ?
ਨਹੀਂ, ਦੇਖੋ ਆ ਇਹ ਪਿਆਰ ਆ ਲੋਕਾਂ ਦਾ। ਜੇ ਆਈ ਸਾਡੇ ਅੱਗੇ ਲੜਨ ਵਾਲੇ ਲੋਕਾਂ ਨੇ ਖੜਦੇ ਰਹੇ ਤਾਂ ਪੰਜਾਬ ਜ਼ਰੂਰ ਲੀਹ ਤੇ ਆਊਗਾ। ਪਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਬਾਈ ਸ਼ਾਂਤਮਈ ਰਹੋ, ਜਾਬਤੇ 'ਚ ਰਹੋ, ਇਹ ਭੜਕਾਉਣਗੇ ਸੋਨੂੰ।
ਸੋ ਦੇਖਦੇ ਇਕੱਠ ਨੂੰ ਕਿਵੇਂ ਦੇਖਦੇ ਵੀ ਭਾਨਾ ਸਿੱਧੂ ਛੱਡ ਸਕਦੇ ਨੇ?
ਨਹੀਂ, ਦੇਖੋ ਆ ਇਹ ਪਿਆਰ ਆ ਲੋਕਾਂ ਦਾ। ਜੇ ਆਈ ਸਾਡੇ ਅੱਗੇ ਲੜਨ ਵਾਲੇ ਲੋਕਾਂ ਨੇ ਖੜਦੇ ਰਹੇ ਤਾਂ ਪੰਜਾਬ ਜ਼ਰੂਰ ਲੀਹ ਤੇ ਆਊਗਾ। ਪਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਬਾਈ ਸ਼ਾਂਤਮਈ ਰਹੋ, ਜਾਬਤੇ 'ਚ ਰਹੋ, ਇਹ ਭੜਕਾਉਣਗੇ ਸੋਨੂੰ।
ਸੋ ਦੇਖ ਬਾਈ, 5 ਤਰੀਕ ਨੂੰ ਜਾਣ ਦਾ ਐਲਾਨ ਕੀਤਾ,
5 ਨੂੰ ਭਗਵੰਤ ਸਿੰਘ ਮਾਨ ਦੇ ਘਰੇ ਜਾਣਾ, ਪੁੱਛਣਾ ਵੀ ਭਾਨਾ ਚੈਨੀਆਂ ਖੋਹੰਦਾ, ਭਾਨਾ ਫਰੌਤੀਆਂ ਮੰਗਦਾ, ਤੂੰ ਭਾਨੇ ਨੂੰ ਨੰਗਾ ਕਰਕੇ ਕਟਾ ਰਿਹਾ, ਜਲੀਲ ਕਰ ਰਿਹਾ, ਇਹ ਪੁੱਛਣ ਜਾਣਾ। ਨਾਲ ਦੀ ਨਾਲ ਅਗਲਾ ਐਕਸ਼ਨ ਉੱਥੋਂ ਦੇਵਾਂਗੇ।
ਕੀ ਲੱਗਦਾ ਦੇ ਇਕੱਠ ਨੂੰ ਕਿਵੇਂ ਦੇਖਦੇ ਵੀ ਭਾਨਾ ਸਿੱਧੂ ਛੱਡ ਸਕਦੇ ਨੇ?
ਨਹੀਂ, ਦੇਖੋ ਆ ਇਹ ਪਿਆਰ ਆ ਲੋਕਾਂ ਦਾ। ਜੇ ਆਈ ਸਾਡੇ ਅੱਗੇ ਲੜਨ ਵਾਲੇ ਲੋਕਾਂ ਨੇ ਖੜਦੇ ਰਹੇ ਤਾਂ ਪੰਜਾਬ ਜ਼ਰੂਰ ਲੀਹ ਤੇ ਆਊਗਾ। ਪਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਬਾਈ ਸ਼ਾਂਤਮਈ ਰਹੋ, ਜਾਬਤੇ 'ਚ ਰਹੋ, ਇਹ ਭੜਕਾਉਣਗੇ ਸੋਨੂੰ।
ਸੋ ਦੇਖ ਸਕਦੇ ਹੋ ਜੋ ਤਸਵੀਰਾਂ ਨੇ ਇਸ ਵਕਤ ਆਉਣ ਵਾਲੀ 5 ਤਰੀਕ ਨੂੰ ਜੋ ਕਿ ਭਗਵੰਤ ਮਾਨ ਜਿੱਥੇ ਰਿਹਾਇਸ਼ ਹੈ ਸੰਗਰੂਰ ਵਿੱਚ ਜਾਣ ਦਾ ਐਲਾਨ ਕੀਤਾ ਤੇ ਉਸ ਤੋਂ ਬਾਅਦ ਲੱਖਾ ਸਿੰਘ ਸਿਧਾਣਾ ਜੋ ਕਿ ਸਾਹਮਣੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜੇ ਸਮਰਥਕ ਨੇ ਅੱਜ ਭਾਨੇ ਸਿੱਧੂ ਦੇ ਪਿੰਡ ਪਹੁੰਚੇ ਨੇ ਕੋਟ ਦੁੰਨੇ ਦੇ ਵਿੱਚ। ਬਾਈ, 5 ਤਰੀਕ ਨੂੰ ਜਾਣ ਦਾ ਐਲਾਨ ਕੀਤਾ,
5 ਨੂੰ ਭਗਵੰਤ ਸਿੰਘ ਮਾਨ ਦੇ ਘਰੇ ਜਾਣਾ, ਪੁੱਛਣਾ ਵੀ ਭਾਨਾ ਚੈਨੀਆਂ ਖੋਹੰਦਾ, ਭਾਨਾ ਫਰੌਤੀਆਂ ਮੰਗਦਾ, ਤੂੰ ਭਾਨੇ ਨੂੰ ਨੰਗਾ ਕਰਕੇ ਕਟਾ ਰਿਹਾ, ਜਲੀਲ ਕਰ ਰਿਹਾ, ਇਹ ਪੁੱਛਣ ਜਾਣਾ। ਨਾਲ ਦੀ ਨਾਲ ਅਗਲਾ ਐਕਸ਼ਨ ਉੱਥੋਂ ਦੇਵਾਂਗੇ।
ਕੀ ਲੱਗਦਾ ਵੀ ਇਹਦੇ ਇਕੱਠ ਨੂੰ ਕਿਵੇਂ ਦੇਖਦੇ ਵੀ ਭਾਨਾ ਸਿੱਧੂ ਛੱਡ ਸਕਦੇ ਨੇ?
ਨਹੀਂ, ਦੇਖੋ ਆ ਇਹ ਪਿਆਰ ਆ ਲੋਕਾਂ ਦਾ। ਜੇ ਆਈ ਸਾਡੇ ਅੱਗੇ ਲੜਨ ਵਾਲੇ ਲੋਕਾਂ ਨੇ ਖੜਦੇ ਰਹੇ ਤਾਂ ਪੰਜਾਬ ਜ਼ਰੂਰ ਲੀਹ ਤੇ ਆਊਗਾ। ਪਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਬਾਈ ਸ਼ਾਂਤਮਈ ਰਹੋ, ਜਾਬਤੇ 'ਚ ਰਹੋ, ਇਹ ਭੜਕਾਉਣਗੇ ਸੋਨੂੰ।
ਸੋ ਦੇਖ ਸਕਦੇ ਹੋ ਲੱਖਾ ਸਿੰਘ ਸਿਧਾਣਾ ਵੱਲੋਂ ਐਲਾਨ ਕਰ ਦਿੱਤਾ ਗਿਆ ਆਉਣ ਵਾਲੀ 5 ਤਰੀਕ ਦੇ ਇਕੱਠ ਨੂੰ ਕਿਵੇਂ ਦੇਖਦੇ ਵੀ ਭਾਨਾ ਸਿੱਧੂ ਛੱਡ ਸਕਦੇ ਨੇ?
ਨਹੀਂ, ਦੇਖੋ ਆ ਇਹ ਪਿਆਰ ਆ ਲੋਕਾਂ ਦਾ। ਜੇ ਆਈ ਸਾਡੇ ਅੱਗੇ ਲੜਨ ਵਾਲੇ ਲੋਕਾਂ ਨੇ ਖੜਦੇ ਰਹੇ ਤਾਂ ਪੰਜਾਬ ਜ਼ਰੂਰ ਲੀਹ ਤੇ ਆਊਗਾ। ਪਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਬਾਈ ਸ਼ਾਂਤ।